ਆਪਾਂ ਕੁਛ ਦਿਨ ਪਹਿਲਾਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਵੀ ਇੱਕ ਫ੍ਰਿਜਨੋ ਦਾ ਹਰਿਆਣਵੀ ਮੂਲ ਦਾ ਰਹਿਣ ਵਾਲਾ ਜਿਹੜਾ ਬੰਦਾ ਆ, ਅ, ਕੁੰਵਰ ਨਾਮ ਦਾ, ਉਸ ਨੂੰ ਅ, ਉਸ ਦੀ ਕਾਰ ਦੇ ਵਿੱਚ ਸਤਾਰਾਂ ਦੇ ਕਰੀਬ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ ਤੇ ਮੌਕੇ ਦੇ ਉੱਤੇ ਹੀ ਜਿਹੜੀ ਆ ਉਹ ਉਸ ਦੀ ਮੌਤ ਹੋ ਗਈ ਸੀ। ਇਹ ਪਿਛਲੇ ਮਹੀਨੇ ਦੀ ਗੱਲ ਆ। ਅ, ਤੇ ਅੱਜ ਫ੍ਰਿਜਨੋ ਪੁਲਿਸ ਨੇ ਇਹ ਅਨਾਉਂਸ ਕੀਤਾ ਹੈ ਵੀ ਅ, ਦੋ ਹਰਿਆਣਵੀ ਮੂਲ ਦੇ ਜਿਹੜੇ ਮੁੰਡੇ ਆ, ਅ, ਇੱਕ ਚੌਵੀ ਸਾਲਾਂ ਦਾ ਕ੍ਰਿਸ਼ਨ ਕੁਮਾਰ, ਇੱਕ ਇਕੱਤੀ ਸਾਲਾਂ ਦਾ ਵਿਸ਼ਾਲ, ਅ, ਉਹਨਾਂ ਨੂੰ ਤੇਤੀ ਸਾਲਾਂ ਦੇ ਕੁੰਵਰ ਕੁਮਾਰ, ਅ, ਜਿਸ ਨੂੰ ਗੋਲੀਆਂ ਨਾਲ ਮਾਰਿਆ ਸੀ, ਉਸ ਦੇ ਸਬੰਧ ਦੇ ਵਿੱਚ ਅਰੈਸਟ ਕੀਤਾ ਗਿਆ ਹੈਗਾ। ਜੁਲਾਈ ਇੱਕੀ ਨੂੰ ਸੱਤ ਵਜੇ ਸ਼ਾਮ ਦੇ ਕਰੀਬ ਜਦੋਂ ਪੁਲਿਸ ਪਹੁੰਚੀ ਉਸ ਕਾਰ ਦੇ ਲਾਗੇ ਜਿੱਥੇ ਉਹਨੂੰ ਗੋਲੀਆਂ ਮਾਰੀਆਂ ਗਈਆਂ ਸੀ ਅਕੇਸ਼ੀਆ ਐਵਨਿਊ ਦੇ ਉੱਤੇ, ਤੇ ਦੇਖਿਆ ਵੀ ਜਿਹੜਾ ਵਿਕਟਮ ਆ ਉਹਦੀ ਆਲਰੇਡੀ ਜਿਹੜੀ ਮੌਤ ਆ ਹੋ ਚੁੱਕੀ ਹੈਗੀ ਆ। ਅ, ਫ੍ਰਿਜਨੋ ਦੀ ਪੁਲਿਸ ਇਹ ਕਰ ਰਹੀ ਆ, ਹੁਣ ਇਹ ਦੱਸ ਰਹੀ ਆ ਵੀ ਡਿਟੈਕਟਿਵਸ ਨੂੰ ਇਹ ਪਤਾ ਲੱਗਿਆ ਵੀ ਜਿਹੜੀ ਇਹ ਸ਼ੂਟਿੰਗ ਸੀ ਕੋਈ ਉਹਨਾਂ ਦੀ ਇੰਟਰਪਰਸਨਲ ਕਨਫਲਿਕਟ ਸੀਗਾ, ਜਿਹਦੇ ਕਰਕੇ ਜਿਹੜੀ ਸ਼ੂਟਿੰਗ ਹੋਈ ਸੀਗੀ। ਸੋ ਇਹ ਦੋਨੋਂ ਜਣਿਆਂ ਨੇ ਗੋਲੀਆਂ ਮਾਰ ਕੇ ਉੱਥੋਂ ਉਹ ਭੱਜ ਗਏ। ਅਗਸਤ ਚੌਦਾਂ ਨੂੰ ਪੁਲਿਸ ਵਾਲਿਆਂ ਨੇ ਸਰਚ ਵਾਰੰਟ ਜਿਹੜੇ ਆ ਉਹ ਐਗਜ਼ੀਕਿਊਟ ਕੀਤੇ ਬੇਕਰਸਫੀਲਡ ਤੇ ਵਿਕਟਰਵਿਲ ਦੇ ਵਿੱਚ, ਜਿੱਥੋਂ ਜਿਹੜੇ ਆ ਕ੍ਰਿਸ਼ਨ ਤੇ ਵਿਸ਼ਾਲ ਦੋਨਾਂ ਨੂੰ ਅਰੈਸਟ ਕਰ ਲਿਆ ਗਿਆ ਤੇ ਉਹਨਾਂ ਦੇ ਕੋਲੋਂ ਫਾਇਰ ਆਰਮਸ ਵੀ ਜਿਹੜੇ ਆ ਡਿਸਕਵਰਡ ਕੀਤੇ ਗਏ ਹੈਗੇ ਆ। ਹੁਣ ਦੋਨਾਂ ਬੰਦਿਆਂ ਦੇ ਉੱਤੇ ਜਿਹੜੇ ਆ ਹੋਮੋਸਾਈਡ ਚਾਰਜੇਸ ਜਿਹੜੇ ਲਾਏ ਜਾ ਰਹੇ ਆ, ਐਜ਼ ਵੈਲ ਐਜ਼ ਕਹਿੰਦੇ ਐਨਹੈਂਸਮੈਂਟ ਚਾਰਜੇਸ। ਸੋ ਹਰਿਆਣੇ ਮੂਲ ਦੇ ਹੀ ਲੋਕ ਸੀਗੇ ਦੋਨੋਂ ਹੀ ਤੇ ਇਹਨਾਂ ਨੇ ਆਪਣੇ ਹੀ ਜਿਹੜੇ ਹਰਿਆਣੇ ਮੂਲ ਦਾ ਜਿਹੜਾ ਸਾਥੀ ਸੀ ਉਹਨੂੰ ਜਿਹੜੀਆਂ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ। ਅਹ ਇਹ ਆਪਾਂ ਖਬਰ ਸਾਂਝੀ ਵੀ ਕੀਤੀ ਸੀ, ਕਹਿੰਦੇ ਵੀ ਉਹ ਮੁੰਡਾ ਬੜਾ ਬੀਬਾ ਸੀ, ਉਸਨੇ ਬਹੁਤ ਸਾਰੇ ਲੋਕਾਂ ਦੀ ਜਿਹੜੀ ਆ, ਅਹ ਹਰਿਆਣਵੀ ਲੋਕਾਂ ਦੀ ਜਿਹੜੀ ਆ ਯੂ ਐਸ ਏ ਦੇ ਵਿੱਚ ਜੌਬ ਲੱਭਣ 'ਚ, ਇਮੀਗ੍ਰੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਹੈਲਪ ਆ ਉਹ ਕੀਤੀ ਸੀ।
ਪੁਲਿਸ ਨੇ ਉਸ ਟਾਈਮ ਦੇ ਉੱਤੇ ਅ, ਜਿਹੜਾ ਉਹ ਦੱਸਿਆ ਸੀਗਾ ਵੀ ਦੋ ਪੋਸੀਬਲ ਸਸਪੈਕਟ ਨੇ ਜਿਹੜੇ ਇੱਕ ਗੂੜ੍ਹੇ ਰੰਗ ਦੀ ਸਡਾਨ ਗੱਡੀ ਦੇ ਵਿੱਚ ਆਏ ਸੀ ਤੇ ਉਹਨਾਂ ਨੇ ਇਸ ਕਤਲ ਨੂੰ ਅੰਜਾਮ ਦਿੱਤਾ। ਇਹ ਕਹਿੰਦੇ ਰੈਂਡਮ ਐਕਟ ਨਹੀਂ ਸੀਗਾ। ਸੋ ਇਹ ਕੋਈ ਅ, ਅ, ਕੀ ਸੀਗੀ, ਕੋਈ ਰੰਜਿਸ਼ ਸੀ, ਕੋਈ ਗੁੱਸਾ ਸੀ ਜਾਂ ਕੀ ਸੀਗਾ, ਅ, ਉਸ ਦੇ ਕਰਕੇ ਕ੍ਰਿਸ਼ਨ ਤੇ ਵਿਸ਼ਾਲ ਨੇ ਜਿਹੜਾ ਕੁੰਵਰ ਕੁਮਾਰ ਨੂੰ ਅ, ਕਤਲ ਕਰ ਦਿੱਤਾ। ਅ, ਤਾਂ ਉਹ ਅ, ਚੀਜ਼ ਸੀ। ਆਪਾਂ ਨੂੰ ਦੱਸਿਆ ਸੀਗਾ ਅਟਾਰਨੀ ਜੇ terkiana ਉਹਨਾਂ ਨੇ, ਕਹਿੰਦੇ ਵੀ ਵੀਹ ਕੁ ਮਿੰਟ ਪਹਿਲਾਂ ਹੀ ਇਸ ਮੁੰਡੇ ਦੇ ਨਾਲ ਗੱਲ ਹੋਈ ਸੀ, ਉਹਨਾਂ ਦੇ ਕਲਾਇੰਟ ਸੀਗੇ ਵੀ ਭਾਈ ਤੇਰਾ ਗ੍ਰੀਨ ਕਾਰਡ ਅਪਰੂਵ ਹੋ ਗਿਆ, ਗ੍ਰੀਨ ਕਾਰਡ ਜਿਹੜਾ ਉਹ ਆ ਗਿਆ ਆ। ਤੇ ਉਸ ਉਸ ਨੂੰ ਪਰ ਉਹ ਨਸੀਬ ਨਹੀਂ ਸੀਗਾ। ਤਾਂ ਉਸ ਤੋਂ ਪਹਿਲਾਂ ਹੀ ਇੱਕੀ ਜੁਲਾਈ ਨੂੰ ਅ, ਕੁੰਵਰ ਕੁਮਾਰ ਨੂੰ ਇਹਨਾਂ ਦੋ ਅ, ਜਾਣਿਆਂ ਨੇ, ਜਿਨ੍ਹਾਂ ਦੇ ਉੱਤੇ ਹੁਣ ਕਥਿਤ ਦੋਸ਼ ਜਿਹੜੇ ਉਹ ਲੱਗ ਰਹੇ ਆ, ਵੀ ਇਹਨਾਂ ਦੇ ਦੁਆਰਾ ਉਸ ਨੂੰ ਮਾਰ ਦਿੱਤਾ ਅ, ਗਿਆ ਸੀਗਾ। ਸੋ ਪੁਲਿਸ ਨੇ ਅ, ਆ ਜਿਹੜਾ ਕਹਿੰਦੇ ਵੀ ਇਹ ਗ੍ਰਿਫਤਾਰ ਕੀਤੇ ਆ ਤੇ ਇਹਨਾਂ ਉੱਤੇ ਇਹੀ ਦੋਸ਼ ਆ ਵੀ ਉਹਨਾਂ ਦਾ ਕੋਈ ਡਿਸਐਗਰੀਮੈਂਟ ਜਿਹੜਾ ਉਹ ਹੋਇਆ ਸੀ ਅ, ਕੁੰਵਰ ਕੁਮਾਰ ਦੇ ਜਿਹੜਾ ਉਹ ਨਾਲ। ਸੋ ਇਹ ਰੈਂਡਮ ਐਕਟ ਨਹੀਂ ਸੀਗਾ। ਸੋ ਇਦਾਂ ਲੱਗਦਾ ਵੀ ਜਿੱਦਾਂ ਬਦਲਾਖੋਰੀ ਦੀ ਭਾਵਨਾ ਦੇ ਨਾਲ ਇਹ ਕਤਲ ਕੀਤਾ ਗਿਆ ਹੋਵੇ।
ਜੀ।